ਸਜ਼ਾ ਪੂਰੀ ਕਰ ਚੁੱਕੇ ਸਿੱਖ ਕੈਦੀਆਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਇੱਕ ਸ਼ਖਸ mobile tower ਤੇ ਚੜ੍ਹਿਆ। ludhiana ਦੇ ਪਮਾਲ ਪਿੰਡ ਦਾ ਵਾਸੀ ਬਲਵਿੰਦਰ ਸਿੰਘ ਪਿੰਡ 'ਚ ਲੱਗੇ mobile tower ਤੇ ਸਵੇਰ ਤੋਂ ਚੜ੍ਹਿਆ ਤੇ ਮੰਗ ਕਰ ਰਿਹਾ ਕਿ ਜਿਨ੍ਹਾਂ ਸਿੱਖ ਕੈਦੀਆਂ ਦੀ ਸਜ਼ਾ ਪੂਰੀ ਹੋ ਚੁੱਕੀ, ਉਹਨਾਂ ਨੂੰ ਰਿਹਾ ਕੀਤਾ ਜਾਵੇ। ਹੋਰ ਜਾਣਕਾਰੀ ਦੇ ਰਹੇ ਨੇ ਸਾਡੇ ਪੱਤਰਕਾਰ ਯਾਦਵਿੰਦਰ ਸਿੰਘ। ਯਾਦਵਿੰਦਰ, ਕੌਣ ਹੈ ਸ਼ਖਸ ਤੇ ਉਸਨੇ ਅਚਾਨਕ ਇਹ ਮੰਗ ਕਿਉਂ ਚੁੱਕੀ?
ਦੇਖੋ, ਬਲਵਿੰਦਰ ਸਿੰਘ ਨਾਂ ਦਾ ਇਹ ਨੌਜਵਾਨ ਜਿਹੜਾ ਸੂਰਤ ਸਿੰਘ ਖਾਲਸਾ ਦਾ ਸੰਘਰਸ਼ ਚੱਲ ਰਿਹਾ ਹੈਗਾ, ਉਸੇ ਦਾ ਹਿੱਸਾ ਹੈਗਾ ਔਰ ਜਿਹੜੇ ਪਮਾਲ ਪਿੰਡ ਦੇ ਅੰਦਰ ਇਹ ਟਾਵਰ ਦੇ ਉੱਤੇ ਚੜ੍ਹਿਆ, ਉਹ ਪਿੰਡ ਬਿਲਕੁਲ ਸੂਰਤ ਸਿੰਘ ਖਾਲਸਾ ਦਾ ਜਿਹੜਾ ਪਿੰਡ ਹਸਨਪੁਰ ਹੈਗਾ ਉਹਦੇ ਨਾਲ ਲੱਗਦਾ ਹੈਗਾ। ਔਰ ਇਹਨੇ ਇਹੀ ਕਿਹਾ ਗਾ ਕਿ ਸੂਰਤ ਸਿੰਘ ਖਾਲਸਾ ਦੀ ਜਿਹੜੀ ਹਾਲਤ ਹੈਗੀ ਉਹ ਦਿਨੋਂ ਦਿਨ ਵਿਗੜਦੀ ਜਾ ਰਹੀ ਹੈ, ਸਰਕਾਰ ਉਹਦੇ ਤੇ ਧਿਆਨ ਨਹੀਂ ਦੇ ਰਹੀ। ਇਹਨੇ ਸਰਕਾਰ ਦੀ ਆਲੋਚਨਾ ਵੀ ਕੀਤੀ ਔਰ ਇਸੇ ਕਰਕੇ ਟਾਵਰ ਦੇ ਉੱਤੇ ਚੜ੍ਹੇ ਕਿ ਜਿੰਨਾ ਚਿਰ ਸਰਕਾਰ ਉਹਨਾਂ ਦੀਆਂ ਮੰਗਾਂ ਨਹੀਂ ਮੰਨਦੀ ਉਹ ਟਾਵਰ ਤੋਂ ਨਹੀਂ ਉਤਰੇਗਾ। ਇਹਨੇ ਟਾਵਰ ਦੇ ਉੱਪਰ ਚੜ੍ਹ ਕੇ ਜਿਹੜੇ ਕੇਸਰੀ ਝੰਡੇ ਨੇ, ਕੇਸਰੀ ਝੰਡੇ ਝੁਲਾਏ ਨੇ ਔਰ ਇਹੀ ਕਹਿ ਰਿਹਾ ਹੈਗਾ ਕਿ ਸਰਕਾਰ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨਦੀ ਉਦੋਂ ਤੱਕ ਉਹ ਟਾਵਰ ਤੋਂ ਨਹੀਂ ਉਤਰੇਗਾ।
ਜੀ ਯਾਦਵਿੰਦਰ, ਪ੍ਰਸ਼ਾਸਨ ਚੋਂ ਕੌਣ ਉੱਥੇ ਪਹੁੰਚਿਆ?
ਪ੍ਰਸ਼ਾਸਨ ਨੂੰ ਅਜੇ ਫਿਲਹਾਲ ਹੁਣੇ ਪਤਾ ਚੱਲਿਆ ਹੈਗਾ ਤੇ ਪ੍ਰਸ਼ਾਸਨ ਦੀਆਂ ਟੀਮਾਂ ਪਹੁੰਚ ਰਹੀਆਂ ਨੇ ਕਿ ਕਿਸ ਤਰ੍ਹਾਂ ਇਸ ਨੌਜਵਾਨ ਨੂੰ ਉਤਾਰਿਆ ਜਾਵੇ ਟਾਵਰ ਤੋਂ, ਪਰ ਫਿਲਹਾਲ ਜਿਹੜਾ ਹੈਗਾ ਉਹ ਟਾਵਰ ਦੇ ਉੱਪਰ ਹੀ ਬਣਿਆ ਹੋਇਆ ਇਹ ਬਲਵਿੰਦਰ ਸਿੰਘ ਨਾਂ ਦਾ ਨੌਜਵਾਨ।